ਤੇ ਖਾਲਸਾ ਜੀ, ਅੱਜ ਅਫਸੋਸ ਇਸ ਗੱਲ ਦਾ ਹੁੰਦਾ ਵਾ ਕਿ ਕਦੇ ਸਾਡੇ ਡੌਲਿਆਂ ਦੇ ਉੱਪਰ ਕੋਹੇ ਨੂਰ ਦੇ ਹੀਰੇ ਵੱਢਦੇ ਸੀ, ਕਦੇ ਅਸੀਂ ਸ਼ਾਨ ਵਾਲੇ ਹੁੰਦੇ ਸਾਂ, ਕਦੇ ਆਹ ਦਰਿਆ ਸਤਲੁਜ ਤੋਂ ਲੈ ਕੇ ਆਹ ਦਰਿਆ ਖੈਬਰ ਤੱਕ ਸਿੱਖਾਂ ਨੂੰ ਸਲਾਮਾਂ ਹੁੰਦੀਆਂ ਸੀ। ਹੁੰਦੀਆਂ ਸੀ ਕਿ ਨਹੀਂ ਹੁੰਦੀਆਂ ਸੀ? ਕਦੋਂ 1,45,000 ਮਰਬਾ ਮੀਲ ਤੱਕ ਆਪਣਾ ਰਾਜ ਕਰਨ ਵਾਲੇ ਤੇ ਫਿਰ ਸੂਬਿਆਂ ਵਿੱਚ ਵੰਡ ਦਿੱਤੇ। ਸੂਬਾ ਵੀ ਕੀ, Punjab ਨੂੰ ਤੇ ਛੋਟੀ ਜਿਹੀ ਸੂਬੀ ਬਣਾਇਆ ਵਾ ਨਾ। ਪਰ ਖਾਲਸਾ ਜੀ, ਅੱਜ ਅੰਗਰੇਜ਼ ਵੀ ਲਿਖਦਾ, ਕਦੇ ਪੜ੍ਹਿਓ, ਜੇ ਕਿਤੇ ਕੁਦਰਤ ਰਾਣੀ ਨਲੂਏ ਸਰਦਾਰ ਨੂੰ ਜ਼ਿੰਦਗੀ ਦੇ 5 ਜਾਂ 7 ਸਾਲ ਹੋਰ ਦਿੰਦੀ, ਜਿੰਨੀ ਫੁਰਤੀ ਦੇ ਨਾਲ ਹਰੀ ਸਿੰਘ ਨਲੂਆ ਆਓ ਅਫਗਾਨਿਸਤਾਨ ਨੂੰ ਵਧਿਆ ਸੀ, ਕਹਿੰਦਾ ਇੱਕ ਦਿਨ ਹਰੀ ਸਿੰਘ ਨਲੂਏ ਨੇ ਸਿੱਖ ਰਾਜ ਦੇ ਝੰਡੇ ਯੂਰਪ ਤੱਕ ਗੱਡ ਆਉਣੇ ਸੀ। ਜੇ ਕਿਤੇ ਹਰੀ ਸਿੰਘ ਨਲੂਆ ਐਨੀ ਛੇਤੀ ਨਾ ਮਰਦਾ, ਸੱਚ ਲਿਖਿਆ ਜੇ ਬਾਪੂ ਨੇ, ਕਹਿੰਦੇ ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ
ਪੰਜਾਬੀਆਂ ਦੀ।